ਇਸ ਵੇਲੇ ਜੀ ਮੈਂ ਸੁਲਤਾਨਪੁਰ ਲੋਧੀ ਦੇ ਵਿੱਚ ਆ, ਬਾਊਪੁਰ ਜਦੀਦ ਪਿੰਡ ਦੇ ਵੱਲ ਆ। ਇਸ ਵੇਲੇ ਜਿੰਨਾ ਪਾਣੀ ਇੱਥੇ ਨਜ਼ਰ ਆ ਰਿਹਾ, ਜਿੰਨਾ ਪਾਣੀ ਤੁਹਾਨੂੰ ਦਿਸ ਰਿਹਾ, ਇਹਦੇ ਥੱਲੇ ਖੇਤ ਆ, ਇਹਦੇ ਥੱਲੇ ਝੋਨਾ, ਇਹਦੇ ਥੱਲੇ ਮੱਕੀ ਵੀ ਆ, ਇਹਦੇ ਥੱਲੇ ਹੋਰ ਚੀਜ਼ਾਂ ਵੀ ਆ, ਇਹਦੇ ਥੱਲੇ ਲੋਕਾਂ ਦੇ ਕੋਠੇ ਵੀ ਆ। ਇਹ ਪਾਣੀ ਵੇਖ ਕੇ ਇਉਂ ਲੱਗਦਾ ਵੀ ਭਾਈ ਇੱਥੇ ਵਸੋਂ ਸੀ ਹੀ ਨਹੀਂ, ਪਰ ਇੱਥੇ ਵਸੋਂ ਸੀ, ਇੱਥੇ ਵਸੋਂ ਹੈ ਤੇ ਛੱਤਾਂ ਦੇ ਉੱਤੇ ਲੋਕ ਇਸ ਵੇਲੇ ਬੈਠੇ ਆ। ਅਸੀਂ ਹੁਣੇ-ਹੁਣੇ ਜਾ ਕੇ ਆਏ ਆ ਸੰਤ ਸੀਚੇਵਾਲ ਹੋਰਾਂ ਦੇ ਨਾਲ, ਘੱਟੋ ਘੱਟ ਵੀ 2-3 ਪਿੰਡਾਂ ਦੇ ਵਿੱਚ ਜਾ ਕੇ ਆਏ ਆ। 10-12 ਕਿਲੋਮੀਟਰ ਦਾ ਸਫ਼ਰ ਆ ਜਿਹੜਾ ਉਹ ਬੋਟ ਦੇ ਰਾਹੀਂ ਤੈਅ ਕਰਕੇ ਆਏ ਆ। ਸੱਚੀ ਮੁੱਚੀ ਬਹੁਤ ਮਾੜੇ ਹਾਲ ਆ। ਗੱਚ ਭਰ ਆਉਂਦਾ ਵੇਖ ਕੇ ਵੀ ਲੋਕਾਂ ਦੇ ਕੋਠੇ ਡਿੱਗੇ ਪਏ ਆ, ਚਾਰੇ ਪਾਸੇ ਪਾਣੀ ਹੀ ਪਾਣੀ ਆ। ਜੇ ਤੁਸੀਂ ਕਿਸ਼ਤੀ ਦੇ ਰਾਹੀਂ, ਬੋਟ ਦੇ ਰਾਹੀਂ ਉਹਨਾਂ ਨੂੰ ਕੁਝ ਨਾ ਕੁਝ ਪਹੁੰਚਾਤਾ ਖਾਣ ਪੀਣ ਦੇ ਲਈ, ਜੇ ਪਸ਼ੂਆਂ ਲਈ ਚਾਰਾ ਪਹੁੰਚਾਤਾ, ਜੇ ਕੁੱਤਿਆਂ ਦੇ ਲਈ ਕੋਈ ਨਾ ਕੋਈ ਖਾਣ ਪੀਣ ਵਾਲੀ ਚੀਜ਼ ਪਹੁੰਚਾਤੀ ਤਾਂ ਪਹੁੰਚਾਤੀ, ਨਹੀਂ ਤਾਂ ਉਹ ਬਾਹਰ ਨਿਕਲ ਕੇ ਸੜਕ ਦੇ ਉੱਤੇ ਆ ਕੇ ਚੀਜ਼ ਲਿਜਾ ਨਹੀਂ ਸਕਦੇ। ਕੋਈ 4 ਕਿਲੋਮੀਟਰ ਪਿੱਛੇ ਬੈਠਾ, ਕੋਈ 10 ਕਿਲੋਮੀਟਰ ਪਿੱਛੇ ਬੈਠਾ। ਇਹ ਤਾਂ ਸਾਡੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਸੇਵਾ ਕਰਨੀ ਲਿਖੀ ਆ। ਗੁਰੂ ਸਾਹਿਬਾਨ ਨੇ ਸਾਨੂੰ ਇਹ ਗੁੜ੍ਹਤੀ ਦੇ ਵਿੱਚ ਦਿੱਤੀ ਚੀਜ਼, ਇਹ ਸਾਡੇ ਲਈ ਪ੍ਰੇਰਨਾ ਕਿ ਭਾਈ ਅਸੀਂ ਬੰਦਾ ਕਿਤੇ ਵੀ ਫਸਿਆ ਹੋਵੇ ਉਹਦੇ ਤੱਕ ਆਪ ਖਹਿ ਕੇ, ਫਸ ਕੇ, ਉਹਦੇ ਵਿੱਚ ਅੜ ਕੇ ਕਿਵੇਂ ਨਾ ਕਿਵੇਂ ਪਹੁੰਚਣਾ। ਤੇ ਜਿਹੜੇ ਭੈਣਾਂ ਵੀਰ ਉੱਥੇ ਪਹੁੰਚ ਰਹੇ ਆ, ਉਹਨਾਂ ਲੋਕਾਂ ਨੂੰ ਜਿਹੜੇ ਕਿ ਪੂਰੇ ਪੰਜਾਬ ਦੇ ਵਿੱਚ 8 ਜ਼ਿਲ੍ਹੇ ਤਾਂ ਐਸੇ ਆ ਨਾ ਜਿਹੜੇ ਕਿ ਦਰਿਆਈ ਖੇਤਰ ਦਾ, ਜਿਨ੍ਹਾਂ ਨੂੰ ਬਹੁਤ ਵੱਡਾ ਨੁਕਸਾਨ ਹੋਇਆ। ਪੰਜਾਬ ਦੇ ਇਸ ਵੇਲੇ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦੀ ਮਾਰ ਆ। ਕਿਸੇ ਥਾਂ ਦੇ ਉੱਤੇ ਘੱਟ ਆ, ਕਿਸੇ ਥਾਂ ਤੇ ਵੱਧ ਆ। 23 ਕਿਵੇਂ? ਕਿਉਂਕਿ ਕਈ ਥਾਵਾਂ ਦੇ ਉੱਤੇ ਨਹਿਰਾਂ ਟੁੱਟੀਆਂ, ਕਈ ਥਾਵਾਂ ਤੇ ਸੇਮ ਨਾਲੇ ਟੁੱਟੇ ਆ, ਕਈ ਥਾਵਾਂ ਤੇ ਕੋਈ ਹੋਰ ਨੁਕਸਾਨ ਹੋਇਆ। ਪਰ ਜਿਹੜੇ ਦਰਿਆਵਾਂ ਦੇ ਕੰਢੇ ਦੇ ਉੱਤੇ ਸੀ ਪਿੰਡ, ਉਹਨਾਂ ਪਿੰਡਾਂ ਦਾ ਬਹੁਤ ਬੁਰਾ ਹਾਲ ਆ। ਸਤਲੁਜ ਦੇ ਕੰਢੇ ਤੇ, ਬਿਆਸ ਦੇ ਕੰਢੇ ਤੇ, ਰਾਵੀ ਦੇ ਕੰਢੇ ਤੇ ਵਸੇ ਪਿੰਡਾਂ ਦਾ ਬਹੁਤ ਬੁਰਾ ਹਾਲ ਆ। ਘੱਗਰ ਦੇ ਪਿੰਡਾਂ ਦਾ ਬਹੁਤ ਬੁਰਾ ਹਾਲ ਹੋ ਸਕਦਾ ਸੀ, ਪਰ ਹਾਲੇ ਤੱਕ ਕੁਦਰਤ ਦੀ ਓਨੀ ਮਾਰ ਨਹੀਂ ਪਈ, ਇਹ ਪਵੇ ਵੀ ਨਾ। ਮੈਂ ਜਿੱਥੇ ਖੜਾ ਨਾ ਇਸ ਵੇਲੇ, ਤੁਹਾਨੂੰ ਇਹ ਗੱਲ ਦੱਸਣ ਦੇ ਲਈ ਕਾਫੀ ਆ ਕਿ ਪੰਜਾਬੀ ਕੀ ਹੁੰਦੇ ਆ। ਪਰਲੇ ਪਾਰ ਪਾਣੀ ਹੀ ਪਾਣੀ ਆ, ਇਹ ਗੰਧਲਾ ਪਾਣੀ ਆ, ਇਹ ਦਰਿਆਵਾਂ ਦਾ ਪਾਣੀ ਆ। ਇਹ ਪਾਣੀ ਆ ਜਿਹੜਾ ਉਹ ਲੋਕਾਂ ਦੇ ਘਰਾਂ ਦੇ ਵਿੱਚ ਇੰਨਾ ਕੁ ਨੁਕਸਾਨ ਕਰ ਗਿਆ, ਪੁੱਛੋ ਕੁਝ ਨਾ। ਪਰ ਜਿਹੜੇ ਆਹ ਪਾਣੀ ਦੇ ਢੇਰ ਲੱਗੇ ਆ, ਇਹ ਪੰਜਾਬੀਆਂ ਦੇ ਸਿਰੜੀ, ਸਿਦਕਮਈ ਤੇ ਸੇਵਾ ਵਾਲੇ ਸੁਭਾਅ ਦਾ ਸਦਕਾ। ਇੱਥੇ ਇੰਨਾ ਕੁ ਪਾਣੀ ਆ ਜਿਹੜਾ ਉਹ ਲੋਕਾਂ ਵਾਸਤੇ ਇਕੱਠਾ ਕਰ ਦਿੱਤਾ ਗਿਆ। ਆਹ ਪਰਲੇ ਪਾਸੇ ਤੁਹਾਨੂੰ ਜਿੰਨੀਆਂ ਟਰਾਲੀਆਂ ਦਿਸਦੀਆਂ, ਇਹ ਸਾਰੀਆਂ ਅਨਾਜ ਦੀਆਂ, ਰਾਸ਼ਨ ਦੀਆਂ ਭਰੀਆਂ। ਇੱਥੇ ਹੁਣ ਲੋਕ ਇਹ ਗੱਲ ਕਹਿੰਦੇ ਵੀ ਕਿਰਪਾ ਕਰਕੇ ਰਾਸ਼ਨ ਹੋਰ ਨਾ ਭੇਜੋ, ਕਿਰਪਾ ਕਰਕੇ 2-3 ਦਿਨ ਦਾ ਗੈਪ ਪਾ ਲਓ, 2-3 ਦਿਨ ਦਾ ਵਕਫਾ ਪਾ ਲਓ। ਮਤਲਬ ਇਹਦਾ ਕੀ ਆ ਕਿ ਇਹ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਆ। ਕਈ ਵਾਰੀ ਭਾਰਤ ਦੇ ਹੋਰ ਹਿੱਸਿਆਂ ਦੇ ਵਿੱਚ ਕਿਤੇ ਭੁਚਾਲ ਆਇਆ, ਕਿਤੇ ਹੜ੍ਹ ਆਇਆ, ਕਿਤੇ ਤੂਫਾਨ ਆਇਆ, ਕਿਤੇ ਕੁਛ ਆਇਆ, ਉੱਥੇ 100-100, 200-200 ਰੁਪਈਏ ਦੀ ਪਾਣੀ ਦੀ ਬੋਤਲ ਵਿਕਣ ਲੱਗ ਪਈ।
ਪਰ ਇੱਥੇ ਪੰਜਾਬੀਆਂ ਦੇ ਅੰਦਰ ਉਤਸ਼ਾਹ ਤੇ ਆਪਣਿਆਂ ਨੂੰ ਮਿਲਣ ਦਾ ਤੇ ਬਚਾਉਣ ਦਾ ਤੇ ਰਜਾਉਣ ਦਾ ਚਾਅ ਇੰਨਾ ਹੁੰਦਾ ਵੀ ਉਹ ਇਹਨਾਂ ਚੀਜ਼ਾਂ ਦਾ ਢੇਰ ਲਾ ਗਏ। ਅਸੀਂ ਰਾਹ ਦੇ ਵਿੱਚ ਜਿੱਥੋਂ ਜਿੱਥੋਂ ਆਏ ਆ, ਉੱਥੇ ਟਰਾਲੀਆਂ ਭਰ ਭਰ ਕੇ ਆ ਰਹੀਆਂ ਤੇ ਲੋਕ ਇਹ ਗੱਲ ਕਹਿੰਦੇ ਵੀ ਬਾਈ, ਹੁਣ ਸਾਨੂੰ ਹੋਰ ਸਮਾਨ ਘੱਟ ਪਹੁੰਚਾਓ, ਕਿਉਂਕਿ ਸਾਡੇ ਘਰਾਂ ਦੇ ਵਿੱਚ ਬਹੁਤ ਕੁਝ ਤੁਹਾਡੀ ਕਿਰਪਾ ਦੇ ਨਾਲ ਪਹੁੰਚ ਗਿਆ। ਹੁਣ ਮੈਂ ਇੱਥੇ ਆ ਕੇ ਜੋ ਦੇਖਿਆ, ਇਹ ਗੱਲ ਬੜੀ ਮਹੱਤਵਪੂਰਨ ਹੈ। ਮੈਂ ਆ ਕੇ ਦੇਖਿਆ ਕੀ ਆ, ਕਿਉਂਕਿ ਮੈਂ ਭੈਣਾਂ ਨੂੰ ਪੁੱਛਿਆ ਘਰਾਂ ਦੇ ਵਿੱਚ ਜਾ ਕੇ, ਮੈਂ ਉੱਥੇ ਵੀਰਾਂ ਨੂੰ ਪੁੱਛਿਆ ਘਰਾਂ ਦੇ ਵਿੱਚ ਜਾ ਕੇ, ਮੈਂ ਕਿਹਾ ਬਾਈ ਜੀ, ਤੁਹਾਨੂੰ ਪਹਿਲ ਪਲੱਕੜੇ ਆਧਾਰ ਦੇ ਉੱਤੇ, ਮੁੱਢਲੇ ਆਧਾਰ ਦੇ ਉੱਤੇ ਚੀਜ਼ ਕਿਹੜੀ ਚਾਹੀਦੀ ਆ? ਚਲੋ ਉਹਨਾਂ ਨੇ ਇਹ ਗੱਲ ਕਹੀ ਆ ਵੀ ਸਾਨੂੰ ਡੀਜ਼ਲ ਚਾਹੀਦਾ, ਕਿਉਂਕਿ ਅਸੀਂ ਖੇਤਾਂ ਦੇ ਵਿੱਚੋਂ 10 ਦਿਨਾਂ ਬਾਅਦ, 20 ਦਿਨਾਂ ਬਾਅਦ, ਮਹੀਨੇ ਬਾਅਦ ਰੇਤ ਚੱਕਣੀ ਆ, ਅਸੀਂ ਖੇਤ ਫਿਰ ਉਪਜਾਊ ਬਣਾਉਣੇ ਆ, ਸਾਨੂੰ ਉਹ ਮਦਦ ਕਰਵਾ ਦਿਓ। ਕਿਸੇ ਨੇ ਇਹ ਗੱਲ ਕਹੀ ਕਿ ਸਾਡੀ ਜਿਹੜੀ ਆ ਫਸਲ ਮਰ ਗਈ ਆ, ਸਾਨੂੰ ਕੋਈ ਨਾ ਕੋਈ ਮਦਦ ਕਰਵਾ ਦਿਓ। ਕਿਸੇ ਨੇ ਇਹ ਗੱਲ ਕਹੀ ਆ ਵੀ ਸਾਡਾ ਕੋਠਾ ਡਿੱਗ ਪਿਆ, ਇਹਦੇ ਲਈ ਸਾਨੂੰ ਮਦਦ ਕਰਵਾ ਦਿਓ। ਪਰ ਜਿਹੜੀ ਅੱਜ ਦੀ ਤਰੀਕ ਦੇ ਵਿੱਚ ਜੇਕਰ ਹੁਣੇ ਹੀ ਮਦਦ ਕਰਨੀ ਹੋਵੇ ਤਾਂ ਉਹ ਕਿਹੜੀ ਚੀਜ਼ ਚਾਹੀਦੀ ਆ? ਔਰਤਾਂ ਵਾਸਤੇ ਸੈਨੀਟਰੀ ਪੈਡ ਚਾਹੀਦੇ ਆ, ਬੱਚਿਆਂ ਵਾਸਤੇ ਡਾਈਪਰ ਚਾਹੀਦੇ ਆ, ਪਸ਼ੂਆਂ ਵਾਸਤੇ ਚਾਰਾ ਚਾਹੀਦਾ। ਇੱਥੇ ਥਾਂ ਥਾਂ ਤੇ ਲੰਗਰ ਲੱਗੇ ਆ, ਇਹ ਇੱਥੇ ਲੰਗਰ ਲੱਗੇ ਆ, ਪਰ ਜੇਕਰ ਉਹ ਪੀੜਤ ਪ੍ਰਭਾਵਿਤ ਪਰਿਵਾਰਾਂ ਤੱਕ ਇਹ ਲੰਗਰ ਪਹੁੰਚਾਉਣੇ ਹੋਣ, ਫਿਰ ਇੱਥੇ ਕਿਸ਼ਤੀ ਚਾਹੀਦੀ ਆ, ਫਿਰ ਇੱਥੇ ਬੋਟ ਚਾਹੀਦੀ ਆ। ਉਹਦਾ ਨਹੀਂ ਕੋਈ ਹੱਲ ਹੀ ਹੈ ਨਹੀਂਗਾ ਉਹਦਾ ਕੋਈ, ਕਿਉਂਕਿ ਸੜਕੀ ਸੰਪਰਕ ਹੀ ਹੈ ਨਹੀਂ, ਪਹੀ ਦੇ ਨਾਲ ਸੰਪਰਕ ਹੀ ਕੋਈ ਨਹੀਂ, ਕੋਈ ਡੰਡੀ ਉਹਨਾਂ ਪਿੰਡਾਂ ਨੂੰ ਜਾਂਦੀ ਹੀ ਨਹੀਂ। ਜਿਹੜੇ ਉਹ ਘਰ ਤੁਹਾਨੂੰ ਦਿਸਦੇ ਆ, ਸ਼ਾਇਦ ਉਹ ਇਹਦੇ ਵਿੱਚ ਨਾ ਦਿਸਣ ਜਾਂ ਬਹੁਤ ਘੱਟ ਦਿਸਣ, ਉਹਨਾਂ ਘਰਾਂ ਨੂੰ ਕੋਈ ਸੜਕ ਥੋੜ੍ਹੀ ਜਾਂਦੀ ਆ। ਉਹਨਾਂ ਘਰਾਂ ਨੂੰ ਸਿਰਫ ਕਿਸ਼ਤੀ ਜਾਊਗੀ। ਤੁਸੀਂ ਕਿਸ਼ਤੀ ਦੇ ਰਾਹੀਂ ਉੱਥੇ ਪਹੁੰਚ ਸਕਦੇ ਤੇ ਉੱਥੇ ਖਾਣ ਪੀਣ ਦਾ ਸਮਾਨ ਪਹੁੰਚਾ ਸਕਦੇ ਆ। ਜਿਹੜੇ ਸਿਰੜੀ ਲੋਕ ਇਸ ਵੇਲੇ ਜਾ ਰਹੇ ਆ, ਜਿਹੜੇ ਲੋਕ ਉੱਥੇ ਸਮਾਨ ਪਹੁੰਚਾ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਬਣਦਾ। ਮੈਨੂੰ ਇਸ ਗੱਲ ਦਾ ਅਹਿਸਾਸ ਆ, ਕਿਉਂਕਿ ਆਪਾਂ ਸਾਰੇ ਵਰਤਦੇ ਆ ਸੋਸ਼ਲ ਮੀਡੀਆ ਦੇ ਲਾਭ ਤੇ ਹਾਨੀਆਂ ਦੇ ਬਾਰੇ ਬੜੀ ਗੱਲ ਕਰਦੇ ਹੁੰਦੇ ਆ, ਆਪਾਂ ਕਰਨੀ ਵੀ ਚਾਹੀਦੀ ਆ। ਹਾਂ, ਜਿਹਨੇ ਤਮਾਸ਼ਾ ਕਰਨਾ ਉਹ ਅੱਜ ਵੀ ਤਮਾਸ਼ਾ ਕਰਦਾ, ਪਰ ਜਿਹਨੇ ਸੋਸ਼ਲ ਮੀਡੀਆ ਦੇ ਰਾਹੀਂ ਸੁਨੇਹਾ ਦੇ ਕੇ ਲੋਕਾਂ ਦੀ ਮਦਦ ਕਰਨੀ ਆ, ਉਹਨਾਂ ਭੈਣਾਂ ਵੀਰਾਂ ਦੀ ਗਿਣਤੀ ਵੀ ਘੱਟ ਨਹੀਂ ਆ। ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਵੀ ਭੈਣਾਂ ਵੀਰ ਇਸ ਵੇਲੇ ਮੇਰੀ ਗੱਲ ਨੂੰ ਸੁਣ ਰਹੇ ਆ, ਇੱਥੇ ਸਾਡੀ ਪੁਲਿਸ ਦੇ ਸੀਨੀਅਰ ਅਧਿਕਾਰੀ, ਜਿੰਨੇ ਪੁਲਿਸ ਮੁਲਾਜ਼ਮ ਆ, ਬੜੇ ਸਤਿਕਾਰਯੋਗ ਆ, ਬਹੁਤ ਸੇਵਾ ਭਾਵਨਾ ਦੇ ਨਾਲ ਕੰਮ ਕਰ ਰਹੇ ਆ। ਮਾਲ ਵਿਭਾਗ ਦੇ ਅਧਿਕਾਰੀ, ਇੱਥੇ ਮੈਨੂੰ ਆਰਐਮਪੀ ਡਾਕਟਰ ਯੂਨੀਅਨ ਦੇ ਕੁਝ ਕਰਮਚਾਰੀ ਮਿਲੇ ਆ, ਕੁਝ ਕੁ ਵੀਰ ਭੈਣਾਂ ਮਿਲੇ ਆ। ਜਿੰਨੇ ਵੀ ਬੰਦੇ ਆ ਇੱਥੇ ਸੇਵਾ ਭਾਵਨਾ ਦੇ ਵਿੱਚ ਆ, ਉਹ ਪਰਲੇ ਪਾਸੇ ਕੈਂਪ ਲੱਗੇ ਆ, ਜਿਹੜੇ ਕਿ ਇਸ ਵੇਲੇ ਲੋਕਾਂ ਦਾ ਬਲੱਡ ਪ੍ਰੈਸ਼ਰ ਚੈੱਕ ਕਰਦੇ ਆ, ਲੋਕਾਂ ਦੀ ਕੋਈ ਧੜਕਣ ਤੇਜ਼ ਆ ਜਾਂ ਕੋਈ ਹੋਰ ਸਮੱਸਿਆ ਆਈ ਆ, ਕਿਉਂਕਿ ਉੱਥੋਂ ਕੱਢ ਕੇ ਸੁੱਕੀ ਥਾਂ ਦੇ ਉੱਤੇ ਲੈ ਕੇ ਆਉਣਾ ਇਹ ਵੀ ਬੜਾ ਜ਼ਰੂਰੀ ਆ। ਮੈਂ ਉੱਥੇ ਜਦੋਂ ਹੁਣ ਕਈ ਪਰਿਵਾਰਾਂ ਨੂੰ ਮਿਲਿਆ ਸੀ, ਚੱਜ ਦਾ ਵਿਚਾਰ ਪ੍ਰੋਗਰਾਮ ਕਰਕੇ ਆਏ ਆ, ਉੱਥੇ ਗੱਚ ਭਰ ਆਉਂਦਾ ਵੀ ਯਾਰ ਆਹ ਕੁਝ ਵੀ ਹੋ ਗਿਆ। ਉੱਥੇ ਮੈਨੂੰ ਕਈ ਮਾਤਾਵਾਂ ਨੇ ਗੱਲ ਕਹੀ ਕਿ ਸਾਡਾ ਵਿਆਹ ਹੋਇਆ ਸੀਗਾ ਜੀ 50 ਸਾਲ ਪਹਿਲਾਂ। ਕਿਸੇ ਨੇ ਕਿਹਾ ਜੀ ਕਿ ਮੇਰਾ ਭੈਣ ਨੇ ਕਿਹਾ ਜੀ ਵਿਆਹ ਹੋਇਆ ਸੀ 30 ਸਾਲ ਪਹਿਲਾਂ, ਤੇ ਉਹ ਕਹਿੰਦੀ ਜੀ ਮੈਂ ਇਸ ਘਰ ਨੂੰ ਕਦੇ ਛੱਡ ਕੇ ਨਹੀਂ ਜਾ ਸਕਦੀ। ਬੇਬੇ ਕਹਿੰਦੀ ਮੈਂ ਨਹੀਂ ਛੱਡ ਕੇ ਜਾ ਸਕਦੀ, ਬਾਪੂ ਕਹਿੰਦਾ ਮੈਂ ਨਹੀਂ ਛੱਡ ਕੇ ਜਾ ਸਕਦਾ। ਮੈਂ ਕਿਹਾ ਕਿਉਂ ਨਹੀਂ ਛੱਡ ਕੇ ਜਾ ਸਕਦੇ, ਤੁਸੀਂ ਉੱਚੀ ਥਾਂ ਤੇ ਕਿਉਂ ਨਹੀਂ ਗਏ, ਤੁਹਾਨੂੰ ਲੈ ਕੇ ਨਹੀਂ ਗਏ? ਉਹ ਕਹਿੰਦੇ ਹੁਣ ਵੀ ਕਹਿੰਦੇ ਆ ਪਰ ਛੱਡ ਕੇ ਜਾਈਏ ਕਿਵੇਂ, ਇਸ ਘਰ ਦੀ ਕੱਲੀ ਕੱਲੀ ਇੱਟ ਦੇ ਨਾਲ ਸਾਡਾ ਪਿਆਰ ਆ। ਇਹ ਇੱਟ ਆ ਜਿਹੜੀ ਉਹ ਸਾਡੇ ਬਾਪੂ ਦੀ ਆ, ਇਹ ਇੱਟ ਸਾਡੀ ਬੇਬੇ ਦੀ ਆ, ਇਹ ਇੱਟ ਸਾਡੇ ਪੁਰਖਿਆਂ ਦੀ ਆ। ਤੇ ਜਦੋਂ ਇੱਟਾਂ ਦੇ ਨਾਲ ਮੋਹ ਪੈ ਜੇ, ਫਿਰ ਪਾਣੀ ਓਨਾ ਖਤਰਨਾਕ ਲੱਗਦਾ ਨਹੀਂ। ਛੱਤਾਂ ਦੇ ਉੱਤੇ ਬੈਠੇ ਹੋਏ ਲੋਕ ਉਡੀਕਦੇ ਆ ਵੀ ਪ੍ਰਸ਼ਾਦਾ ਪਾਣੀ ਕੌਣ ਲੈ ਕੇ ਆਊ। ਤੇ ਇੱਥੇ ਸੱਜਣ ਐਸੇ ਵੀ ਆ, ਸੇਵਾਦਾਰ ਐਸੇ ਵੀ ਆ, ਜਿਹੜੇ ਉਹਨਾਂ ਨੂੰ ਇਹ ਪੁੱਛਦੇ ਜੀ ਕਿ ਤੁਹਾਨੂੰ ਕੋਈ ਕੱਪੜੇ ਦੀ ਲੋੜ ਹੈ? ਫਿਰ ਅਗਲੇ ਗੇੜੇ 'ਚ ਕੱਪੜੇ ਪਹੁੰਚਾ ਕੇ ਆਉਂਦੇ ਆ। ਸਿਲੰਡਰ ਦੀ ਲੋੜ ਹੈ, ਖਾਲੀ ਤਾਂ ਨਹੀਂ ਹੋ ਗਿਆ ਸਿਲੰਡਰ? ਫਿਰ ਸਿਲੰਡਰ ਪਹੁੰਚਾ ਕੇ ਆਉਂਦੇ ਆ। ਕਈ ਘਰਾਂ ਦੇ ਵਿੱਚ ਸਿਰਫ ਇੱਕ ਇੱਕ ਬੰਦਾ, ਉਹਨਾਂ ਨੇ ਬਾਕੀ ਆਪਦੇ ਪਰਿਵਾਰ ਦੇ ਜੀ ਹੋਰ ਉੱਚੀਆਂ ਥਾਵਾਂ ਦੇ ਉੱਤੇ ਭੇਜੇ ਆ, ਜਾਂ ਰਿਸ਼ਤੇਦਾਰੀਆਂ ਚਲੇ ਗਏ, ਜਾਂ ਗੁਰੂ ਘਰਾਂ ਚਲੇ ਗਏ, ਜਾਂ ਰਾਹਤ ਕੈਂਪਾਂ ਚਲੇ ਗਏ। ਉਹ ਇਹ ਗੱਲ ਕਹਿੰਦੇ ਵੀ ਅਸੀਂ ਇਸ ਵੇਲੇ ਘਰ ਨੂੰ ਛੱਡ ਕੇ ਨਹੀਂ ਜਾ ਸਕਦੇ, ਘਰ ਦੀ ਰਾਖੀ ਕਰਨੀ। ਮੈਂ ਕਿਹਾ ਇੱਥੋਂ ਕੋਈ ਕੀ ਚੱਕ ਲੂ? ਉਹ ਕਹਿੰਦੇ ਬਾਈ ਜੀ ਬੇੜੀਆਂ ਦੇ ਰਾਹੀਂ ਕਈ ਵਾਰੀ ਆ ਕੇ ਚੋਰ ਚੋਰੀ ਵੀ ਕਰ ਸਕਦੇ ਆ। ਉਹਨਾਂ ਨੇ ਮਨ ਦਾ ਤੌਖਲਾ, ਆਪਾਂ ਇਸ ਤੌਖਲੇ ਨੂੰ ਇਹ ਨਹੀਂ ਗੱਲ ਕਹਿ ਸਕਦੇ ਵੀ ਇਉਂ ਨਹੀਂ ਹੁੰਦਾਗਾ। ਸੋ ਕੁੱਲ ਮਿਲਾ ਕੇ ਗੱਲ ਇਹ ਜੀ ਕਿ ਪੰਜਾਬ ਦੇ ਵਿੱਚ ਹਾਲਤ ਇਸ ਵੇਲੇ ਨਾਜ਼ੁਕ ਆ, ਪੰਜਾਬ ਦੀ ਸਥਿਤੀ ਚਿੰਤਾਜਨਕ ਆ। ਇਹ ਪੰਜਾਬ ਦੀ ਸਥਿਤੀ ਕਿਸੇ ਦੇ ਲੱਖ ਰੁਪਈਆ ਦੇਣ ਨਾਲ, ਕਿਸੇ ਦੇ 5 ਕਰੋੜ ਦੇਣ ਦੇ ਨਾਲ ਠੀਕ ਹੋਣ ਵਾਲੀ ਨਹੀਂ। ਪੰਜਾਬ ਦੇ ਵਿੱਚ ਹੁਣ ਤੱਕ ਲਗਭਗ 4000 ਕਰੋੜ ਰੁਪਈਏ ਦਾ ਖੇਤੀਬਾੜੀ ਦੇ ਵਿੱਚ ਹੀ ਨੁਕਸਾਨ ਹੋ ਚੁੱਕਿਆ। ਪੰਜਾਬ ਦੇ ਵਿੱਚ ਲੱਖਾਂ ਏਕੜ ਫਸਲ ਹੁਣ ਤੱਕ ਬਰਬਾਦ ਹੋ ਚੁੱਕੀ ਆ। ਪੰਜਾਬ ਦੇ ਵਿੱਚ ਸੈਂਕੜੇ ਨਹੀਂ ਹਜ਼ਾਰਾਂ ਘਰ ਢਹਿ ਚੁੱਕੇ ਆ, ਸੈਂਕੜੇ ਪਸ਼ੂ ਹੁਣ ਤੱਕ ਮਰ ਚੁੱਕੇ ਆ, 37 ਤੋਂ ਵੱਧ ਲੋਕਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਆ। ਤੇ ਪੰਜਾਬ ਇੱਕ ਵਾਰ ਫੇਰ ਉਸ ਥਾਂ ਦੇ ਉੱਤੇ ਖੜਾ ਜਿੱਥੇ ਰਾਜਨੀਤਿਕ ਲੋਕ ਗੇੜੇ ਤੇ ਗੇੜਾ ਮਾਰਦੇ ਆ, ਪਰ ਸ਼ਰਧਾਲੂਆਂ, ਸੇਵਾਦਾਰਾਂ ਤੇ ਪੰਜਾਬ ਤੇ ਪੰਜਾਬੀਆਂ ਪ੍ਰਤੀ ਪਿਆਰ ਰੱਖਣ ਵਾਲੇ ਲੋਕਾਂ ਦੇ ਸਦਕਾ ਹੀ ਬਚਿਆ ਆ, ਉਹਨਾਂ ਸਦਕਾ ਹੀ ਹੁਣ ਬਚ ਰਿਹਾ। ਸੋ ਅਸੀਂ ਬਹੁਤ ਧੰਨਵਾਦੀ ਹਾਂ। ਦੇਖੋ, ਇੱਕ ਤਾਂ ਹੁੰਦਾ ਜੀ ਕਿ ਆਪਾਂ ਹਰ ਰੋਜ਼ ਪੜ੍ਹਦੇ ਹਾਂ, ਇੱਕ ਹੁੰਦਾ ਅੱਖੀਂ ਡਿੱਠਾ ਦ੍ਰਿਸ਼। ਆ ਤੁਸੀਂ ਦੇਖੋ, ਜਿੱਥੋਂ ਤੱਕ ਤੁਹਾਡੀ ਅੱਖ ਦੀ ਮਾਰ ਜਾਂਦੀ, ਜਿੱਥੋਂ ਤੱਕ ਵੀ ਤੁਹਾਨੂੰ ਪਾਣੀ ਦਿਸਦਾ ਤੇ ਜਾਂ ਫਿਰ ਤੁਹਾਨੂੰ ਦਰਖਤ ਦਿਸਦੇ, ਤੁਹਾਨੂੰ ਕੋਈ ਫਸਲ ਦਿਸਦੀ ਆ। ਕੀ ਇੱਥੇ ਫਸਲ ਛੇਤੀ ਹੋ ਸਕਦੀ ਆ? ਇਧਰਲੇ ਪਾਸੇ ਕੈਮਰਾ ਘੁਮਾਇਓ। ਕੀ ਤੁਹਾਨੂੰ ਕੋਈ ਦਿਸਦਾ ਵੀ ਭਾਈ ਇੱਥੇ ਕੋਈ ਹੈ, ਕੋਈ ਬੂਟਾ ਸੀ, ਕੋਈ ਇੱਥੇ ਝੋਨਾ ਸੀ ਜਾਂ ਕੋਈ ਹੋਰ ਚੀਜ਼ ਸੀ? ਜਦੋਂ ਤੁਸੀਂ ਬੋਟ ਦੇ ਵਿੱਚ ਵੀ ਆਉਂਦੇ ਆ ਤਾਂ ਥੋੜੀ ਕੁ ਦੇਰ ਬਾਅਦ ਬੋਟ ਆ ਜਿਹੜੀ ਉਹ ਤੁਸੀਂ ਉਹਦਾ ਇੰਜਣ ਬਾਹਰ ਕੱਢ ਕੇ ਉਹਦੀ ਥੱਲਿਓਂ ਪੱਖੇ ਦੀ ਸਫਾਈ ਕਰਨੀ ਪੈਂਦੀ, ਕਿਉਂਕਿ ਉਹਦੇ ਵਿੱਚ ਝੋਨਾ ਫਸਿਆ ਹੁੰਦਾ। ਝੋਨਾ ਹੈਗਾ ਜੀ ਇਸ ਵੇਲੇ 6 ਫੁੱਟ 7 ਫੁੱਟ ਡੂੰਘਾ, ਉੱਥੋਂ ਤੱਕ ਆ ਜਿਹੜਾ ਇਹ ਮਾਰ ਹੈਗੀ ਆ। ਤੇ ਅੱਜ ਪੰਜਾਬ ਦੇ ਵਿੱਚ ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ 22-25 ਦਿਨ ਹੋ ਗਏ ਜੀ ਹੜ੍ਹ ਆਏ ਨੂੰ ਇਹਨਾਂ ਖੇਤਰਾਂ ਦੇ ਵਿੱਚ। ਸਰਕਾਰਾਂ ਦੇ ਕੋਲੋਂ ਬੇਨਤੀ ਇਹਨਾਂ ਸਾਰੇ ਹੀ ਵੀਰਾਂ ਨੇ ਕੀਤੀ ਆ, ਜਿੰਨੇ ਵੀ ਇੱਥੇ ਕੈਮਰਾ ਘੁਮਾ ਦਿਓ ਇੱਕ ਵਾਰੀ, ਇਹ ਸਾਰੇ ਵੀਰ ਇਸ ਗੱਲ ਦੀ ਬੇਨਤੀ ਕਰਦੇ ਵੀ ਭਾਈ ਬੰਨ ਪੱਕੇ ਹੋਣੇ ਚਾਹੀਦੇ ਆ। ਜਿਹੜੇ ਹੁਣ ਲੋਕ ਰੁੜ ਗਏ, ਜਿਹੜੇ ਲੋਕ ਹੁਣ ਤੱਕ ਨੁਕਸਾਨੇ ਗਏ, ਇਹਨਾਂ ਲੋਕਾਂ ਦੀ ਮਦਦ ਆਰਥਿਕ ਤੌਰ ਤੇ ਵੀ ਹੋਣੀ ਚਾਹੀਦੀ ਆ। ਇਹਨਾਂ ਲੋਕਾਂ ਦੀ ਜ਼ਿੰਦਗੀ ਨੂੰ ਜ਼ਿੰਦਾਬਾਦ ਕਰਨ ਦੇ ਲਈ ਯਤਨ ਵੀ ਹੋਣੇ ਚਾਹੀਦੇ ਆ। ਇੱਥੇ ਕਿਸਾਨ ਜਥੇਬੰਦੀਆਂ ਵੀ ਬਹੁਤ ਨੇ, ਇੱਥੇ ਸਾਡੇ ਪੁਲਿਸ ਅਧਿਕਾਰੀ, ਸੀਨੀਅਰ ਸਤਿਕਾਰਯੋਗ ਜਿੰਨੇ ਵੀ ਅਧਿਕਾਰੀ ਆ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਉਹ ਪੰਜਾਬੀ ਜਿਹੜੇ ਥੋੜੇ ਨੂੰ ਬਹੁਤਾ ਕਰਕੇ ਜਾਣਦੇ ਆ, ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ, ਜਿਨ੍ਹਾਂ ਨੇ ਬਹੁਤ ਮਦਦ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੋ। ਅਸੀਂ ਕਈ ਘਰਾਂ ਦੇ ਵਿੱਚ ਜਾ ਆਏ ਹਾਂ, ਕਈ ਥਾਵਾਂ ਤੇ ਹਾਲੇ ਅਸੀਂ ਜਾਣਾ, ਪਰ ਇੱਕ ਵਾਰ ਫਿਰ ਟਰਾਲੀਆਂ ਵਾਲੇ, ਟਰੈਕਟਰਾਂ ਵਾਲੇ ਹੌਸਲੇ ਦੇ ਨਾਲ ਡਟੇ ਹੋਏ ਆ। ਇਹ ਪਾਣੀ ਉਤਰ ਰਿਹਾ, ਇਹ ਪਾਣੀ ਹੁਣ 3-3 ਫੁੱਟ, 2-2 ਫੁੱਟ ਕਈ ਥਾਵਾਂ ਤੇ ਉਤਰ ਗਿਆ, ਕਿਉਂਕਿ ਹੁਣ ਕਿਸ਼ਤੀ ਕਈ ਥਾਵਾਂ ਤੇ ਪਿੰਡ ਦੇ ਵਿੱਚ ਜਾ ਕੇ ਥੱਲੇ ਵੀ ਲੱਗਦੀ ਆ।
ਇਹ ਪਾਣੀ ਉਤਰ ਜਾਣਾ, ਇਹ ਪਾਣੀ ਹੋ ਸਕਦਾ ਵੀ ਹੋਰ ਹਫ਼ਤੇ ਤੱਕ ਬਿਲਕੁਲ ਉਤਰ ਜਾਵੇ, ਹੋ ਸਕਦਾ ਇਹਦੀ ਨਿਕਾਸੀ ਹੋ ਜੇ, ਇਹ ਛੇਤੀ ਖਤਮ ਹੋ ਜਾਵੇ, ਪਰ ਇਹ ਜਿਹੜੀਆਂ ਆਪਣੀਆਂ ਕੌੜੀਆਂ ਯਾਦਾਂ ਛੱਡ ਗਿਆ, ਜਿਹੜੀਆਂ ਮਾਰੂ ਯਾਦਾਂ ਛੱਡ ਗਿਆ, ਉਹਨੂੰ ਆਪਾਂ ਕਦੇ ਭੁੱਲ ਨਹੀਂ ਸਕਾਂਗੇ ਆਉਂਦੇ ਸਮੇਂ ਦੇ ਵਿੱਚ। ਸੋ ਬਾਂਹ ਜਿਹੜੀ ਆਪਾਂ ਅੱਜ ਫੜਦੇ ਹਾਂ, ਇਹ ਦੁੱਧ ਦੇ ਉਬਾਲ ਵਰਗੀ ਗੱਲ ਨਾ ਹੋਵੇ ਕਿ ਅੱਜ ਆਪਾਂ ਕਹਿੰਦੇ ਵੀ ਭਾਈ ਉਹਦੀ ਮਦਦ ਕਰੀਏ। ਅਸੀਂ ਕਈ ਵਾਰੀ ਮਦਦ ਦੀ ਭਾਵਨਾ ਇੱਕਦਮ ਪੈਦਾ ਹੁੰਦੀ ਹੈ, ਇੱਕਦਮ ਠੁੱਸ ਹੋ ਜਾਂਦੀ ਹੈ। ਇਹ 5-6 ਮਹੀਨੇ ਲਗਾਤਾਰ ਮਦਦ ਕਰਨੀ ਪੈਣੀ ਇਹਨਾਂ ਭੈਣਾਂ ਵੀਰਾਂ ਦੀ। ਜਿਵੇਂ ਤੁਸੀਂ ਮਰਜ਼ੀ ਮਦਦ ਕਰਿਓ, ਇਹ ਤੁਹਾਡੀ ਨਿੱਜੀ ਇੱਛਾ, ਪਰ ਮਦਦ ਜ਼ਰੂਰ ਕਰਿਓ। ਬੰਦੇ ਦੀ ਪਰਖ ਕਰਕੇ ਮਦਦ ਕਰਿਓ। ਕਿਸੇ ਦੇ ਵੀ ਖਾਤੇ ਦੇ ਵਿੱਚ ਐਵੇਂ ਹੀ ਨਾ ਪੈਸੇ ਪਾ ਦਿਓ। ਕਈ ਵਾਰੀ ਤੁਹਾਡੇ ਪੈਸੇ ਦੀ ਗਲਤ ਵਰਤੋਂ ਵੀ ਹੁੰਦੀ ਹੈ। ਸੋ ਤੁਸੀਂ ਮਦਦ ਕਰਦੇ ਰਹੋ। ਇਹ ਪੰਜਾਬੀ ਜ਼ਿੰਦਾਬਾਦ ਰਹਿਣ, ਇਹਨਾਂ ਦੇ ਖੇਤ ਆਬਾਦ ਹੋਣ, ਪੰਜਾਬ ਫਿਰ ਜ਼ਿੰਦਾਬਾਦ ਹੋਵੇ ਤੇ ਪੰਜਾਬ ਦੀ ਸਾਰ ਲੈਣ ਵਾਲੇ ਚੜ੍ਹਦੀ ਕਲਾ ਦੇ ਵਿੱਚ ਰਹਿਣ।